ਦਸ ਵੱਜ ਗਏ ਆ, ਇਹ ਬਲੌਗ ਲੱਗੇ ਸ਼ੁਰੂ ਕਰਨ। ਹਾਂਜੀ ਮੋਟੀ, ਕਿੱਦਾਂ, ਰੋਟੀ ਖਾ ਲਈ ਤੂੰ? ਚਲੋ, ਤੂੰ ਖਾਣ ਲੱਗਾ ਆ? ਚਲੋ ਖਾਓ, ਅਸੀਂ ਵੀ ਨਹਾ ਧੋ ਕੇ ਹੋ ਗਏ ਵਿਹਲੇ। ਤੁਸੀਂ ਮਾਤਾ ਕੀ ਕਰਦੇ ਪਏ ਆ? ਰੋਟੀ ਬਣਾਓ, ਮਨਪ੍ਰੀਤ ਬਣਾਉਂਦੀ ਪਈ ਆ ਨਾ ਜੀ। ਚਲੋ, ਮੈਂ ਕਿਹਾ ਅੱਜ ਬਲੌਗ ਟਾਈਮ ਸਿਰ ਸ਼ੁਰੂ ਕਰ ਦਈਏ।
ਮੰਮੀ ਆ ਗਈ।
ਮੰਮੀ ਆ ਗਿਆ, ਨਾਲ ਆ ਆ ਗਏ ਜੀ। ਬਲੌਗ ਸ਼ੁਰੂ ਕਰ ਦਿੱਤਾ ਆ ਤੇ ਇਹਨਾਂ ਨੇ ਰੋਟੀ ਰਾਟੀ ਖਾ ਲਈ ਆ। ਸਵੇਰੇ ਸਵੇਰੇ ਲੱਗੇ ਆ ਦੇਖਣ ਤਾਰਕ ਮਹਿਤਾ ਦਾ ਉਲਟਾ ਚਸ਼ਮਾ। ਤੇ ਆਪਾਂ ਵੀ ਰੋਟੀ ਖਾਈਏ। ਅੱਜ ਬਣਾਉਣੀ ਸਪੈਸ਼ਲ ਚੀਜ਼ ਹਨਾ, ਸਪੈਸ਼ਲ ਬਣਾਉਣਾ ਅੱਜ। ਆਵਾ ਛਪੀਲਾਂ ਸ਼ੁਰੂ ਹੋ ਗਈਆਂ ਹੁਣ। ਜਿਹੜੀ ਉਹ ਇੱਥੇ ਲੱਗਦੀ ਨਹੀਂ ਮਾਂ ਛਪੀਲ, ਸਭ ਤੋਂ ਵੱਡੀ ਛਪੀਲ ਲੱਗਦੀ ਜਿਹੜੀ ਆਪਣੇ ਇੱਥੇ ਜੀਟੀ ਰੋਡ ਦੇ ਉੱਤੇ, ਉਹ ਉਹ ਅੱਜ ਲੱਗਣੀ ਆ। ਹਾਂ ਚਲੋ, ਦੱਸਾਂਗੇ ਤੁਹਾਨੂੰ ਅੱਜ ਕੀ ਸਪੈਸ਼ਲ ਬਣ ਰਿਹਾ ਆ। ਟੀਵੀ। ਚਲੋ ਜੀ, ਲਓ ਜੀ, ਆਪਾਂ ਹੁਣ ਕੀ ਬਣਾਉਣਾ ਜੀ ਦੱਸੋ।
ਅੱਜ ਅੱਜ ਬਣਾਉਣੇ ਆ ਦਾਲ ਚਾਵਲ ਚੋਖਾ।
ਹਾਂ, ਦਾਲ ਚਾਵਲ ਤੇ ਇੱਕ ਚੋਖਾ ਤੇ ਇੱਕ ਉਹਨਾਂ ਨਾਲ ਇਹਦੇ ਜੀਰਾ ਵਾਟਰ।
ਚੋ ਚੋਖਾ ਤੇ ਨਾਲ ਜੀਰਾ ਵਾਟਰ।
ਇਹ ਅਸਾਮ ਦੀ ਸ਼ਾਇਦ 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 ਮੇਰੇ ਹਿਸਾਬ ਨਾਲ ਅਸਾਮ ਵੱਲ ਬਣਦਾ ਨਾ।
ਜੀਰਾ ਵਾਟਰ ਸਾਂਬਲ ਬਣਾ।
ਤੇ ਸਮਾਨ ਦੱਸੋ ਕਿਹੜਾ ਕਿਹੜਾ ਲੈ ਕੇ ਆਉਣਾ,
ਸਮਾਨ ਦੱਸਦੇ ਆ।
ਦੱਸ ਦਿਓ ਫਿਰ ਮੈਂ ਲੈ ਕੇ ਆਵਾਂ ਜਾ ਕੇ।
ਪਾਪਾ ਆ ਗਏ
ਆ ਗਿਆ ਪੁੱਤ, ਆ ਗਿਆ।
ਕੱਢੋ ਬਰਫ।
ਕੀ ਅੰਮਾ ਕੰਬਲ ਨਹੀਂ ਆਣਾ?
ਬਰਫ ਬਹੁਤ ਜੰਮੀ ਹੋਈ ਉਹਨੇ ਆਉਣਾ ਆ ਬਾਰਾਂ ਬਾਰਾਂ ਸਾਢੇ ਬਾਰਾਂ ਹੋ ਗਈ।
ਆ ਲਿਆਤੀ ਆ ਇਮਲੀ ਉਮਲੀ ਹੈ, ਇਮਲੀ ਉਮਲੀ ਜੀਰਾ ਜੂਰਾ ਲਿਆਤਾ ਆ।
ਅੱਛਾ,
ਕਿਹੜੀ ਕੱਢਣੀ ਆ?
ਆ ਦੋਨੋਂ ਡੋਂਗੇ ਦੋ।
ਗੈਸ ਕਰ ਲਓ ਅੱਜ ਕੀ ਬਣੂਗਾ ਫਿਰ।
ਦੱਸ ਦਿੱਤਾ ਆ।
ਦੱਸ ਦਿੱਤਾ। ਵਾਹ, ਵੈਰੀ ਫਾਸਟ। ਟਾਈਮ ਇੰਨਾ ਹੋ ਗਿਆ ਆ ਤੇ ਦਾਦੀ ਤੇ ਪਤਾ ਨਹੀਂ ਕਰੀ ਜਾਂਦੇ ਆ, ਸਭ ਕੁਝ ਸਾਫ਼ ਕਰਕੇ ਹਟੇ ਆ। ਮੰਮਾ ਕੀ ਕਹਿੰਦੇ ਪਏ ਹੋ?
ਹਾਂ।
ਬਣਾਉਣ ਲੱਗੇ ਹੋ
ਹੂੰ।
ਚਾਵਲ? ਤੇ ਹੁਣ ਬਣਾਉਣ ਲੱਗੇ ਹੋਣੇ
ਮੈਂ ਰੱਖ ਦੇਵਾਂ, ਮੈਂ ਕਿਹਾ ਉਹ
ਚਾਵਲ ਭਿੱਜਣੇ ਹਨਾ।
ਹੂੰ।
ਤੇ ਹੋਰ ਕੀ ਕਹਿੰਦੇ ਪਏ ਹੋ?
ਮੈਂ ਕਿਹਾ ਚਾਵਲ ਉਬਲਨੇ ਉਹ
ਉਬਲਨੇ ਭਿੱਜਣੇ
ਉਹ ਰੱਖ ਦੇਵਾਂ, ਇਹ ਆਲੂ ਉਬਲਨੇ ਰੱਖ ਦੇਵਾਂ ਆਲ- ਤੇ ਦਾਲ ਰੱਖ ਦੇਵਾਂ।
ਆਲੂ ਤੇ ਉਹ ਜਿਹੜਾ ਜ਼ੀਰਾ ਵਾਟਰ ਤੇ ਉਹ ਬਣਾਉਣਾ ਆ ਓਕੇ।
ਉਹ ਬਾਅਦ ਚ ਬਣਾਵਾਂਗੇ ਨਾ। ਹੂੰ।
ਵਾਹ, ਕਿੰਨੀ ਸੋਹਣੀ ਡੱਬੀ ਆ। ਗੈਸ ਕਰੋ ਗਾਇਸ ਕਿੱਥੋਂ ਲਈ ਆਪਾਂ?
ਨਹੀਂ ਬਾਅਦ
ਪਹਿਲੇ ਦੱਸ ਇਹ ਮਾਰ ਤਾਂ ਹੋਰ ਵੀ ਹੈਗੀਆਂ ਡੱਬੀਆਂ ਕਿੰਨੀਆਂ।
ਹੂੰ
ਤੇ ਕਰ ਲਓ ਫਿਰ ਦਿਖਾਣੇ ਆ ਬਾਕੀ ਦਾਲ ਦੂਲ ਬਣਾਵਾਂਗੇ ਜਦੋਂ ਹਨਾ।
ਹੂੰ ਹੋਰ ਨਵੀਂ ਤੇ ਨਹੀਂ ਹੈ ਕਿ ਪੁਰਾਣੀ ਧੋਣ ਵਾਲੀ ਹੈ, ਮੈਂ ਕਹਿੰਦਾ ਦੋ ਦਿਨ ਚਾਹ ਕੇ ਫਿਰ ਧੋ ਲਾਂਗੇ। ਠੀਕ ਹੈ।
ਨਹੀਂ ਸੋਹਣੀ ਲੱਗਦੀ ਆ ਦਾਲ ਹੂੰ ਮੋਰਾ ਹੇਰਨ ਵਾਲੀ ਆਹ ਹਲੇ ਸਹੀ ਕਰਨੇ ਆ।
ਮੋਰਾ ਵਾਲੀ ਹਿਰਨ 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 ਹਿਰਨ
ਫਿਰ ਆਪਾਂ ਮੈਂ ਵੇਖਦੀ ਪਈ ਸੀ ਟੀਵੀ ਉਹ ਭਰਾਵਾ। ਤੇ ਦਾਦੀ ਬਣਾਓਗੇ ਨਾ ਮੰਮਾ ਜੀਰਾ ਵਾਟਰ ਤੇ ਉਹ ਚੋਖਾ ਕਿ ਤੁਸੀਂ ਬਣਾਓਗੇ?
ਮੈਂ ਬਣਾ ਲੂੰਗੀ ਚੋਖਾ ਤਾਂ ਮੈਂ ਬਣਾ ਲੈਣਾ, ਜੀਰਾ ਵਾਟਰ ਮੰਮੀ ਨੇ ਬਣਾਉਣਾ, ਦਾਲ ਦੂਲ ਸਾਰਾ ਕੁਝ ਮੈਂ ਬਣਾ ਲੈਣਾ, ਚਾਵਲ।
ਓਕੇ ਚਲੋ ਫਿਰ ਬਣਾ ਕੇ ਦਿਖਾਣੇ।
ਹਾਂਜੀ, ਇੱਧਰ ਰੱਖ ਆਲੂ ਉਬਲਣੇ ਰੱਖ ਦਿੱਤੇ ਆ, ਚਾਵਲ ਭਿੱਜਣੇ ਪਾਤੇ ਆ ਤੇ ਮੂੰਗੀ ਮਸਰਾਂ ਦੀ ਦਾਲ ਭਿੱਜਣੀ ਪਾ ਦਿੱਤੀ ਆ। ਦਾਲ ਵੀ ਰੱਖੂੰਗੀ, ਚਾਵਲ ਥੋੜੀ ਦੇਰ ਭਿੱਜ ਜਾਵੇ ਤੇ ਫਿਰ ਮੈਂ ਦਾਲ ਚਾਵਲ ਉਬਾਲੂੰਗੀ। ਇੱਧਰ ਆਲੂ ਚੋਖੇ ਲਈ ਹੋ ਜਾਣੇ ਆ, ਫਿਰ ਤੁਹਾਨੂੰ ਦਿਖਾਲਦੇ ਆ ਬਈ ਕਿੱਦਾਂ ਬਣਾਉਂਦੇ ਆ। ਤੇ ਨਾਲ ਇਮਲੀ ਮੰਗਾਈ ਆ, ਇਹਦਾ ਬਣਾਵਾਂਗੇ ਜੀਰਾ ਵਾਟਰ। ਚਲੋ ਫਿਰ ਤੁਹਾਨੂੰ ਮਿਲਦੇ ਆ ਤੇ ਤੁਹਾਨੂੰ ਫਿਰ ਦਿਖਾਲਦੇ ਆ। ਚਲੋ ਜੀ, ਓਕੇ ਜੀ। ਹਾਂਜੀ, ਮੰਮੀ ਤਰਪਾਈ ਕਰਨ ਲੱਗਿਆ, ਮੰਮੀ ਲੱਗਿਆ ਤਰਪਾਈ ਕਰਨ। ਹਾਂਜੀ ਭੈਣ ਜੀ, ਕੰਘੀ ਕੁੰਗੀ ਕਰਾ ਨਹਾ ਲਿਆ? ਚਲੋ ਕੰਘੀ ਕੁੰਗੀ ਕਰਾਓ ਫਿਰ। ਨਾਸ਼ਤਾ ਕਰ ਲਿਆ ਅੱਜ? ਗੋਭੀ ਵਾਲੀ ਪਰੌਂਠੀ ਖਾਧੀ? ਖਾਧੀ ਸਵਾਦ ਲੱਗਣ ਲੱਗ ਪਈ ਨਾ ਹੁਣ? ਪਹਿਲਾਂ ਬਿਮਾਰ ਕਰਕੇ ਸਵਾਦ ਨਹੀਂ ਸੀ ਲੱਗਦੀ ਨਾ ਬਹੁਤੀ।
ਮੈਂ ਬਿਮਾਰ ਸੀ ਜਦੋਂ ਆਪਾਂ ਵਲੌਗ ਨਹੀਂ ਬਣਾਏ ਨਾ ਇੱਕ
ਆ ਹਫਤਾ ਇੱਕ ਬਲੌਗ ਹੀ ਬਣਾਇਆ, ਉਦੋਂ ਬਿਮਾਰ ਸੀ। ਹੁਣ ਅਸੀਂ ਠੀਕ ਹੋ ਗਏ, ਹੁਣ ਅਸੀਂ ਚੱਕ ਫੱਟੇ ਦਈ ਦੇ ਬਰਗਰ ਸ਼ਰਗਰ, ਹਨਾ ਬੱਲੂ? ਟੀਵੀ 'ਚ ਕੀ ਦੇਖਦੇ ਪਏ ਆ? ਟੀਵੀ ਲਾਇਆ, YouTube ਦੇਖਣ ਡਏ ਆ। ਕੰਮ ਵਾਲੀ ਆਂਟੀ ਕਹਿੰਦੀ ਮੈਂ ਆਣਾ ਆ ਅੱਜ, ਸਾਢੇ ਬਾਰਾਂ ਵੱਜ ਜਾਣੇ ਆ ਉਹਨੂੰ। ਜਦ ਤੱਕ ਆਪਾਂ ਦਾਲ ਸਬਜ਼ੀ ਦਾ ਸਾਰਾ ਕੰਮ ਕਰ ਲੈਣਾ, ਫਿਰ ਆਪਣਾ ਕੰਮ ਕਰਾਂਗੇ, ਠੀਕ ਆ?
ਕੁਝ ਦੇਖਦੇ ਇਹ ਮਾਰੋ।
ਹਾਂਜੀ, ਲਓ ਜੀ, ਆਲੂ ਇੱਧਰ ਉਬਲ ਕੇ ਸੀਟੀਆਂ ਲੱਗ ਗਈਆਂ ਆ, ਆਲੂ ਹੋ ਗਏ ਆ ਤੇ ਇੱਧਰ ਦਾਲ ਦਾਲ ਬਣਦੀ ਪਈ ਆ ਤੇ ਇੱਧਰ ਚਾਵਲ ਰੱਖ ਦਿੱਤੇ। ਅੱਜ ਅਸੀਂ ਸਵੇਰੇ ਸਵੇਰੇ ਸਾਰਾ ਕੰਮ ਫਟਾਫਟ ਹੀ ਨਿਬੇੜ ਲੈਣਾ ਆ। ਰਹਿ ਜਾਣਾ ਜੀਰਾ ਵਾਟਰ ਤੇ ਚੋਖਾ ਬਣਾਉਣ ਵਾਲਾ, ਤੇ ਉਹ ਅਸੀਂ ਬਾਅਦ ਚ ਬਣਾਉਂਦੇ ਆ, ਫਿਰ ਤੁਹਾਨੂੰ ਦਿਖਾਲਦੇ ਆ ਜੋ ਵੀ ਬਣਾਇਆ ਹੋਊਗਾ।
ਰਹੇ ਹੋ ਤੇ ਕਿੱਦਾਂ ਰੋਟੀ ਪਾਣੀ ਹੋ ਗਈ?
ਹੋਰ ਕੀ। ਹੋਰ ਕੀ, ਬਸ ਇੱਕ ਜੀਰਾ ਵਾਟਰ ਰਹਿ ਗਿਆ ਬਣਾਉਣ ਵਾਲਾ ਤੇ ਚੋਖਾ।
ਰੈਡੀ ਹੋ ਗਿਆ? ਚੋਖਾ ਤੇ ਜੀਰਾ ਵਾਟਰ।
ਹਾਂ, ਮੈਂ ਕਿਹਾ ਮੈਂ ਕਟਿੰਗ ਕਰ ਲਵਾਂ।
ਅੱਜ ਸਾਡੀਆਂ ਸਫਾਈਆਂ ਵੀ ਲੇਟ ਹੋਈਆਂ, ਆਂਟੀ ਸਾਡੀ ਤਾਂ ਬਹੁਤ ਲੇਟ ਆਂਦੀ ਆ, ਅੱਜ ਬਹੁਤ ਲੇਟ ਆਈ ਆਂਟੀ ਸਾਡੀ।
ਹੋ ਗਿਆ, ਹੋ ਗਿਆ।
ਆਹਾ, ਲਓ, ਚਾਵਲ ਰੈਡੀ ਆ, ਮੂੰਗੀ ਮਸਰਾਂ ਦੀ ਦਾਲ ਰੈਡੀ ਆ। ਤੜਕਾ ਵੀ ਲਾਉਣਾ ਹੋਣਾ ਇਹ ਜੀਰੇ ਦਾ। ਅੱਛਾ, ਦਾਲ ਨੂੰ ਲਾਤਾ ਹੀ,
ਦਾਲ ਨੂੰ ਤੜਕਾ ਲਾਤਾ ਆ, ਸਿਰਫ ਉਹ ਚੋਖਾ ਤੇ ਉਹ ਜੀਰਾ ਵਾਟਰ ਬਣਾਉਣਾ ਹੈ।
ਬਸ ਚੋਖਾ ਤੇ ਜੀਰਾ ਵਾਟਰ ਬਣੂਗਾ ਤੇ ਫਿਰ ਚਾਹ ਪੀਓ ਤੁਸੀਂ ਤੇ ਬਣਾ ਕੇ ਤੇ ਫਿਰ ਖਾਈਏ ਹੈ।
ਹੂੰ
ਚਲੋ ਮਿਲਦੇ ਆ ਫਿਰ ਤੁਹਾਨੂੰ ਰੋਟੀ ਤੇ। ਸੋ ਗਈ ਇਹ?
ਸਹੀ ਆ।
ਚਲੋ ਸੁੱਤੀ ਰਹਿਣ ਦਿਓ। ਹਾਂਜੀ,
ਇਹ ਕੌੜੀਆਂ ਹੀ ਨਹੀਂ ਮਿਰਚਾਂ।
ਬਣਾਤਾ।
ਚੋਖਾ ਦੋ ਪਾ ਲਏ, ਪਾ ਲਓ, ਪਾ ਲਓ।
ਲਓ ਜੀ, ਚੋਖਾ ਗਿਆ ਬਣ ਜੀ।
ਇਹ 'ਚ ਆਲੂ, ਪਿਆਜ਼, ਮਿਰਚਾਂ ਪਾ ਕੇ ਚੋਖਾ ਬਣ ਗਿਆ।
ਇਮਲੀ ਭਿੰਤੀ ਆ।
ਇਮਲੀ ਭਿੰਤੀ ਹੋਈ ਆ।
ਲੈ ਇਹ ਤੋਂ ਇਹਦੇ ਤੋਂ ਅਹ, ਕਰ- ਹਾਂ ਹਾਂ।
ਤੇ ਜੀਰਾ ਪੀਣਾ ਆ? ਲੈ ਦਿਓ ਫਿਰ ਮੈਨੂੰ, ਮੈਂ ਜੀਰਾ ਪੀ ਦੇਣਾ ਤੁਹਾਨੂੰ।
ਮੈਂ ਚੱਕਦੀ ਹਾਂ ਕੂੜਾ ਬਾਅਦ ਚ।
ਤੇ ਉਸ ਤੋਂ ਬਾਅਦ ਜੀਰਾ ਵਾਟਰ ਬਣਾ ਕੇ ਫਿਰ ਖਾਈਏ, ਭੁੱਖ ਬਹੁਤ ਲੱਗੀ ਯਾਰ। ਹਾਂ, ਜੀਰੇ ਵਾਟਰ ਵਾਸਤੇ ਜੀਰਾ ਲੱਗਣਾ ਹੀ ਹਾਂਜੀ।
ਨਾ ਦੇ ਬਾਕੀ ਬਾਕੀ ਦਾ ਪਿਆ ਉਹਦੇ।
ਹੋਰ ਹੋਰ ਪੀਸਣਾ ਹੀ ਆ ਨਾ ਯਾਰ ਬਸ। ਹੁਣ ਇਹਨੂੰ ਪੀਸਦੇ ਆ। ਉਹ ਸਾਡੀ ਮਿਕਸੀ ਪੀਸ ਕੇ ਫਿਰ ਦਿਖਾਉਂਦੇ ਆ। ਹੂੰ ਲਓ ਜੀ, ਜੀਰਾ ਵੀ ਪੀਸਿਆ ਗਿਆ। ਲਓ ਜੀ, ਜੀਰਾ ਗਿਆ ਪੀਸਿਆ। ਤੇ ਲਓ ਜੀ, ਹੁਣ ਬਣਾਓ ਇਹਦਾ ਤੁਸੀਂ ਜੀਰਾ ਵਾਟਰ।
ਰੱਖ ਦੇ। ਬਣਾ ਲਓ। ਇਹ ਸ਼ਾਲ ਬਰੀਕ ਹੀ ਕਰਨਾ ਸੀ ਬਸ।
ਐਨ ਬਰੀਕ ਹੋ ਗਿਆ ਆ। ਹੂੰ, ਪੂਰਾ ਬਰੀਕ ਹੋ ਗਿਆ ਆ। ਚਲੋ ਬਾਕੀ ਫਿਰ ਦਿਖਾਉਂਦੇ ਆ। ਇੱਧਰ ਕੀ ਇਮਲੀ?
ਇਮਲੀ।
ਠੀਕ, ਇਹ ਇਮਲੀ ਦਾ ਕੀ ਕਰਨਾ?
ਇਹਨੂੰ ਇਹਦੇ ਬਣਨਾ ਚੀਰਾ।
ਅੱਛਾ, ਇਹ 'ਚ ਹੀ ਜੀਰਾ ਵਾਟਰ ਦਾ ਬਣਨਾ ਇਮਲੀ ਦੇ। ਠੀਕ, okay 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 ਠੀਕ ਠੀਕ ਠੀਕ।
ਅੱਛਾ, ਤਾਂ ਹੀ ਬਣਨਾ ਖੱਟਾ ਖੱਟਾ। ਲਓ ਜੀ, ਰੋਟੀ ਖਾਣ ਨੂੰ ਹੁਣ ਬੈਠੇ ਆ ਤਿਆਰ। ਤੇ ਦੇਖੋ ਜੀ, ਬਣ ਗਿਆ ਆ ਜੀਰਾ ਵਾਟਰ, ਚਾਵਲ, ਮੂੰਗੀ ਮਸਰਾਂ ਦੀ ਦਾਲ ਤੇ ਨਾਲ ਚੋਖਾ।
ਦੇਖੋ ਜੀ, ਇਹ ਤਾਂ ਸਾਰੇ ਜਣੇ ਹੀ ਬਣਾਉਂਦੇ ਆ ਚੋਖਾ ਆਪਣੇ ਸਾਰੇ ਹੀ ਦਾਲ ਚੌਲ ਤਾਂ ਬਣਾਉਂਦੇ ਹੀ ਆ।
ਹਾਂਜੀ, ਹੂੰ ਚੋਖਾ ਵੀ ਕਈ ਬਣਾਉਂਦੇ ਆ,
ਵਿੱਚ ਨਾ ਮਤਲਬ ਇਹ ਆਲੂ, ਪਿਆਜ਼, ਮਿਰਚਾਂ ਹਰੀਆਂ ਪਾ ਕੇ, ਆ ਇਮਲੀ ਦਾ ਪਾਣੀ ਤੇ ਜੀਰਾ ਪਾ ਕੇ ਇਹ ਬਣਾ ਕੇ ਕਿਤੇ ਨਾਲ ਬਣਾ ਕੇ ਖਾ ਕੇ ਦੇਖਿਓ, ਟੇਸਟ ਹੀ ਅਲੱਗ ਹੋ ਜਾਂਦਾ ਸਾਰਾ।
ਪਰ ਪਰ ਜੇ ਹੱਥ ਨਾਲ ਖਾਓ ਹੋਰ ਜ਼ਿਆਦਾ ਟੇਸਟੀ ਲੱਗਦਾ ਹੈ ਨਾ।
ਹਾਂ, ਇਹ ਵੈਸੇ ਖਾਈ ਦੇ ਤੇ ਹੱਥ ਨਾਲ ਹੀ, ਖਾਣੇ ਦਾ ਹੱਥ ਨਾਲ ਹੀ ਹੁੰਦੇ।
ਆ ਦੇਖੋ ਇਦਾਂ
ਇਹਨੇ ਜੀਰਾ ਵਾਟਰ ਨਹੀਂ ਪਾਉਣਾ, ਘੱਟ ਇਹ ਪਾਉਂਦੀ ਨਹੀਂ।
ਜੀਰਾ ਵਾਟਰ ਲੈਣਾ ਹੈ? ਕਿਉਂ? ਇਧਰ ਮੂੰਹ ਕਰ ਹਨਾ ਹੈ।
ਕਹਿੰਦੀ ਰਹਿ ਖਾਣਾ ਹੁੰਦਾ। ਆ ਮੈਂ ਦਿਖਾਉਂਦਾ ਤੁਹਾਨੂੰ, ਆ ਦੇਖਿਓ ਨਾ, ਐ ਪਾ ਕੇ ਇਹਦੇ ਉੱਪਰ ਪਾਉਣੀ ਦਾਲ।
ਦੋ ਥਾਲੀਆਂ ਆ ਜੀ।
ਕੋਈ ਉਹ ਥਾਲੀਆਂ ਹੀ ਦੋ ਆ ਗਈਆਂ।
ਹਾਂ, ਦੋ ਆ।
ਕਮਾਲ ਆ, ਪਾਓ ਯਾਰ ਤੁਸੀਂ ਹਰਮਨ।
ਚਲੋ ਬਾਕੀ ਫਿਰ
ਆ ਲੈ, ਇਹ ਇਹਦੇ ਉੱਤੇ ਪਾ ਲੈਣੀ ਦਾਲ,
ਹੂੰ ਇੱਥੇ ਪਾਓ,
ਵਿੱਚ ਕਰ ਲੈਣਾ ਮਿਕਸ।
ਦਾਲ ਨੂੰ ਰਲਾਓ ਤਾਂ ਸਹੀ।
ਉਹ ਰਲਾ ਬਾਅਦ ਚ ਲੈਣਾ ਸਾਰਾ ਮੈਂ।
ਇੱਕ ਸਾਈਡ। ਹਾਂ,
ਆਹ ਤੇ ਵਿੱਚ ਪਾ ਲੈਣਾ। ਆ ਚੱਕੀ ਯਾਰ।
ਦਾਲ ਵਿੱਚ ਨਾ ਪੈ ਜਾਵੇ ਛਿੱਟਾ ਹਨਾ।
ਨਹੀਂ ਨਹੀਂ, ਉਹ ਕੋਈ ਨਹੀਂ, ਕੋਈ ਨਹੀਂ ਪੈਂਦਾ। ਆ ਦੇਖ ਨਾ,
ਹੂੰ
ਇਹਨੂੰ ਕਰਕੇ ਮਿਕਸ ਤੇ ਬਹੁਤ ਟੇਸਟੀ ਲੱਗਦਾ ਜੀ ਇਹ ਖਾਣਾ।
ਮਾਲ ਫੜੋ ਚਮਚ।
ਇਹਨੂੰ ਬਸ ਰਲਾਓ, ਐ ਰਲਾਓ ਤੇ ਖਾਓ।
ਚਲੋ ਇਦਾਂ ਨਹੀਂ ਪਾਉਣਾ ਤੇ। ਚਲੋ ਪਾਈਏ ਫੇ ਬਾਕੀਆਂ ਲਈ ਵੀ ਰੋਟੀ।
ਆਹ ਹੂੰ ਇਹ ਤਾਂ ਫੇਵਰਟ ਆ,
ਚਲੋ ਮਿਲਦੇ ਆ ਫਿਰ। ਕਿੱਦਾਂ ਲੱਗੇ ਬੱਲੂ? ਬੱਲੂ ਖਾਦਾ? ਸਵਾਦ ਲੱਗਾ? ਇੱਧਰ ਮੂੰਹ ਕਰ ਫੇ।
ਤੂੰ ਬੋਲ, ਮੂੰਹ ਨਾਲ ਬੋਲੀ ਜਾਂਦਾ। ਇਹ ਤਾਂ ਫੇਵਰਟ ਆ।
ਸਵਾਦ। ਹੂੰ
ਪਲਕ ਖਾ ਰਹੀ ਆ ਚਮਚੇ ਨਾਲ, ਮੈਂ ਵੀ ਖਾ ਰਿਹਾ ਚਮਚੇ ਨਾਲ, ਉਹ ਵੀ ਖਾ ਰਿਹਾ ਚਮਚੇ ਨਾਲ। ਐਦਾਂ ਆਂਦਾ ਅਸਲੀ ਮਜ਼ਾ ਖਾਣ ਦਾ। ਆ ਦੇਖੋ ਜਿੱਦਾਂ ਖਾ ਰਹੀ ਆ ਤੇ ਜਿੱਦਾਂ ਸਾਡੇ ਮੰਮੀ ਖਾ ਰਹੇ ਆ। ਖਾਓ, ਰੋਕੀ ਗਏ ਦੋਨੇ ਜਣੇ ਤੁਸੀਂ। ਆਹ ਦੇਖੋ, ਹੱਥ ਨਾਲ ਖਾਣ ਦਾ ਵੈਸੇ ਜ਼ਿਆਦਾ ਮਜ਼ਾ ਆਉਂਦਾ। ਮੈਂ ਹੱਥ ਨਾਲ ਤਾਂ ਨਹੀਂ ਖਾ ਸਕਦਾ, ਮੇਰੇ ਨਹੁੰ ਕੱਟਣ ਵਾਲੇ ਆ।
ਮੇਰੇ ਨਹੁੰ ਕੱਟਣ ਵਾਲੇ ਆ, ਇਸ ਕਰਕੇ ਮੈਂ ਹੱਥ ਨਾਲ ਨਹੀਂ ਖਾਂਦਾ ਪਿਆ, ਮੈਂ ਇਸ ਕਰਕੇ ਚਮਚੇ ਨਾਲ ਖਾਂਦਾ ਪਿਆ ਜੀ।
ਸਾਢੇ ਛੇ ਹੋ ਗਏ।
ਸਾਢੇ ਛੇ ਹੋ ਗਏ ਆ ਤੇ ਮੰਮਾ ਸੂਟ ਸੀਂਦੇ ਸੀ, ਮੈਂ ਥੋੜ੍ਹਾ ਸੋ ਗਈ ਸੀਗੀ ਤੇ ਦਾਦੀ ਉੱਧਰ ਪਾਠ ਕਰਦੇ, ਘਰੇ ਕੋਈ ਆ ਗਿਆ ਸੀ, ਇਸ ਕਰਕੇ ਵਲੌਗ ਬਣਿਆ ਨਹੀਂ।
ਹੂੰ ਹੂੰ
ਤੇ ਹੁਣ ਸੂਟ ਸੀਂਦੇ ਪਏ ਮੰਮਾ। ਚਾਹ ਨਹੀਂ ਪੀਣੀ ਮੰਮੀ ਅੱਜ?
ਮੈਂ ਪੀ ਲਈ ਆ, ਦੁਬਾਰਾ ਪੀਣੀ ਆ, ਮਨ ਕਰਦਾ ਦੁਬਾਰਾ ਪੀਵਾਂਗੇ।
ਹੂੰ ਹੂੰ ਪੀ ਲਓ ਪੀ ਲਓ। ਤੇ ਹਰਮਨ ਵੀਡੀਓ ਬਣਾਉਣ ਗਿਆ ਆ। ਪਾਪਾ ਕਿੱਥੇ ਆ?
ਹਾਂ, ਪਾਪਾ ਅੰਦਰ ਆ, ਬਾਜ਼ਾਰ ਗਏ ਆ।
ਚਲੋ ਠੀਕ ਆ। ਹਾਂ ਚਲੋ ਠੀਕ ਆ, ਫਿਰ ਦਿਖਾਉਂਦੇ ਆ।
ਹੂੰ, ਫਿਰ ਮਿਲਦੇ ਆ।
ਅੱਜ ਵਲੌਗ ਬਣਿਆ ਹੀ ਨਹੀਂ ਆਪਣਾ ਕੋਈ।
ਅੱਜ ਬਲੌਗ ਸਾਡੇ ਕੋਲ ਬਣਿਆ, ਦਰਅਸਲ ਅੱਜ ਨਾ ਕੋਈ ਆ ਗਿਆ ਤੇ ਫਿਰ ਕੰਮ ਵਿੱਚ ਹੀ ਰਹਿ ਜਾਂਦਾ ਹੈ ਜਦੋਂ ਕੋਈ ਆ ਜਾਂਦਾ ਨਾ।
ਹੂੰ ਫਿਰ ਕੋਈ ਵਲੌਗ ਨਹੀਂ ਬਣਿਆ ਆਪਣਾ।
ਹੂੰ
ਚਲੋ ਕੋਈ ਨਾ। ਪਾਪਾ ਆ ਗਏ।
ਓ ਲਓ ਖਾਓ ਨਿਊਡਲਸ।
ਪਹਿਲੇ ਆਏ ਨੂਡਲ ਤੇ ਨਹੀਂ ਖਾਣੇ ਤੁਸੀਂ?
ਹੈ?
ਨਹੀਂ ਖਾਣੇ?
ਨਹੀਂ, ਅਸੀਂ ਨਹੀਂ ਖਾਣੇ ਨੂਡਲਸ। ਆਏ
ਆਪਾਂ ਨੂੰ ਪਤਾ ਮੈਂ ਦੋ ਤਿੰਨ ਘੰਟੇ ਸੁੱਤੀ।
ਅਸੀਂ ਬਣਾਉਣਾ, ਅਸੀਂ ਬਣਾਵਾਂਗੇ ਉਹ ਭੁਜੀਆ।
ਲੈ ਦੱਸਿਆ ਨਹੀਂ ਤੁਸੀਂ।
ਲੈ ਗਈ, ਦੱਸਿਆ ਕਿ ਨਹੀਂ? ਦੁਪਹਿਰ ਦਾ ਤਾਂ ਕੱਲ ਦਾ ਤਾਂ ਕਿਹਾ, ਕੱਲ ਦਾ ਤਾਂ ਕਿਹਾ ਹੋਇਆ ਵੀ ਇਹਨੂੰ ਭੁਜੀਆ ਬਣਾਵਾਂਗੇ।
ਭੁਜੀਆ ਮੈਨੂੰ ਪਤਾ ਹੀ ਨਹੀਂ ਹੈਗਾ
ਆਲੂ ਸਾਂਭ, ਆਲੂ ਵੀ ਉਬਾਲ ਕੇ ਰੱਖੇ ਹੋਏ ਆ।
ਯਾਰ। ਜੇ ਭੁਜੀਆ ਬਣਾਉਣਾ ਫਿਰ ਮੈਂ ਕੱਲ ਖਾ ਲੈਂਦੀ।
ਚੱਲ ਹੁਣ ਖਾ ਲਾ।
ਚੱਲ ਕੋਈ ਨੀ, ਭੁਜੀਆ ਕੱਲ ਖਾ ਲਈ।
ਆ ਤੂੰ ਭੁਜੀਆ ਕੱਲ ਖਾ ਲਈ, ਤੈਨੂੰ ਕੱਲ ਭੁਜੀਆ ਬਣਾ ਦਿਆਂਗੇ।
ਬਾਬਾ ਦੋ ਘੰਟੇ ਸੁੱਤੀ ਰਹੀ ਪਤਾ ਨਹੀਂ ਅੱਜ।
ਚਲੋ ਵਧੀਆ, ਦੋ ਘੰਟੇ ਸੁੱਤੀ ਰਹੀ ਤੇ। ਚੱਲ ਆ ਕਰ ਤੇ ਮੈਂ ਲੈ ਕੇ ਆਵਾਂ ਭੁਜੀਆ ਦਾ ਸਮਾਨ ਥੋੜਾ ਜਿਹਾ।
ਓਕੇ ਕੋਈ ਨਾ, ਮੈਂ ਆ ਖਾ ਕੇ ਭੁਜੀਆ ਵੀ ਖਾ ਲੂੰਗੀ।
ਉਹਦੇ ਇਦਾਂ ਇਦਾਂ ਕਰੋ, ਜਿਹੜੀ ਬੇਲ ਪੂਰੀ ਉਹ ਵਿੱਚੇ ਪਾ ਲਈਓ ਭੁਜੀਏ ਦੇ।
ਹੈਂ ਪਾਪਾ
ਉਹ ਇੰਨਾ ਕੁ ਵਿੱਚੇ ਮਸਾਲਾ ਸੌਸ ਸਾਰਾ ਕੁਝ ਰਹਿਣ ਤੋਂ
ਪਤਾ ਨਹੀਂ।
ਮੈਂ ਭੁਜੀਆ ਵੀ ਖਾ ਲੈਣਾ।
ਬਹੁਤਾ ਕੁਝ ਲਿਆਉਣ ਨੂੰ ਬਾਜ਼ਾਰੋਂ, ਉਹੀ ਬਣਾ ਲਓ ਇੰਨਾ ਕੁ।
ਨਹੀਂ ਨਹੀਂ ਇੱਕ ਨਹੀਂ ਨਹੀਂ ਇੱਕ ਚੀਜ਼ ਤਾਂ ਲੈ ਕੇ ਆਉਣੀ ਪੈਣੀ ਹੈ।
ਮੈਂ ਮੈਂ ਕਿਹਾ ਭੁਜੀਆ ਵੀ ਖਾ ਲੈਣਾ ਪਾਪਾ, ਮੈਂ
ਮਸਾਲਾ ਉਹ ਪਿਆ।
ਹੈ?
ਮੈਂ ਭੁਜੀਆ ਵੀ ਖਾਊਂਗੀ।
ਚਲ ਕੋਈ ਨਹੀਂ, ਆਹ ਤਾਂ ਖਾ ਪਹਿਲਾਂ।
ਚੱਲ ਬੰਦ ਕਰ ਇੱਕ।
ਉਹ ਬਣ ਗਿਆ,
ਬਣ ਗਿਆ, ਬਣ ਗਿਆ।
ਆ ਬਣ ਗਈ ਆਪਣੀ ਭੇਲਪੂਰੀ। ਮੈਂ ਨੂਡਲਸ ਅੱਜ ਥੋੜੇ ਖਾਦੇ ਕਿਉਂਕਿ ਮੈਂ ਭੇਲਪੂਰੀ ਖਾਣੀ ਆ।
ਕਿਉਂ?
ਆ ਪਏ ਆ ਹਾਲੇ ਵੀ ਤੇ ਵਿੱਚ ਪਏ ਹਾਲੇ ਵੀ ਨੂਡਲਸ। ਮੈਂ ਕਿਹਾ ਮੈਂ ਭੇਲਪੂਰੀ ਖਾਊਂਗੀ ਪਾਪਾ। ਜੇ ਮੈਨੂੰ ਬਹੁਤ ਪਤਾ ਹੁੰਦਾ ਨਾ ਮੈਂ ਕੱਲ ਖਾਣੀ ਸੀ ਨੂਡਲਸ।
ਹੂੰ ਹੂੰ
ਮੈਨੂੰ ਦੱਸਿਆ ਵੀ ਨਹੀਂ ਤੁਸੀਂ ਭੇਲਪੂਰੀ ਬਣਾਉਣੀ ਆ।
ਤੂੰ ਯਾਰ ਉਹ ਕੱਲ ਦੀ ਤੇ ਗੱਲ ਹੋਈ ਹੋਈ ਸੀਗੀ ਬੇਲਪੂਰੀ ਬਣਾਉਣੀ ਸ਼ਾਮ ਨੂੰ।
ਮੈਨੂੰ ਥੋੜੀ ਜਿਹੀ ਅੰਦਰ ਦਿਖਾਉਣੇ ਆ। ਦਾਦੀ ਆ ਗਏ ਆ।
ਸਾਰੇ ਗੋਲ ਹੀ ਬਣਾਉਂਦੇ ਆ। ਅਠਾਰਾਂ ਸਤਾਰਾਂ ਗਲੇ ਹੁੰਦੇ ਆ।
ਕੀ ਕਹਿੰਦੇ ਆ?
ਮੈਂ ਕਿਹਾ ਗਲਿਆਂ ਦੇ ਡਿਜ਼ਾਈਨ ਦੇ ਪੈਕਟ ਪੂਰਾ ਲਿਆ ਵਾਂ ਹਨਾ।
ਚੱਲ ਜੋ ਬਾਜ਼ਾਰ ਲੈ ਆਓ। ਆ ਕੀ
ਦਿਖਾਨਾ।
ਸੇਬ? ਉਹ ਸ਼ੋ ਜਿਹੜਾ ਉਹ ਪਾਣੇ ਹੁੰਦੇ ਆ ਉੱਤੇ ਭੇਲਪੂਰੀ ਵਾਲੇ। ਉਹ ਬਸ ਇੱਕ ਚੀਜ਼ ਦੀ ਕਮੀ ਰਹਿ ਗਈ।
ਹੂੰ ਹੂੰ
ਉਹ ਉਹ ਪਲਾਸਟਿਕ ਦੀ ਪਲਾਸਟਿਕ ਦੀ ਗੱ- ਗੱਤੇ ਦੀ ਨੀ ਹੁੰਦੀ ਜਿਹੜੀ ਉਹ ਪਲੇਟ, ਜੇ ਉਹ ਹੁੰਦੀ ਏਦਾਂ ਆਪਾਂ ਉਦਾਂ ਨਾਲ ਲੱਗਣਾ ਸੀਗਾ ਹਨਾ, ਤੇਰੇ ਕੌਲੀਆਂ ਵਿੱਚ।
ਹੂੰ
ਉਹ ਤਾਂ ਬਹੁਤ ਸਵਾਦ ਲੱਗਦੀ ਹੈ।
ਚਲੋ ਮੈਂ ਲੈ ਗਿਆ ਲੱਭ ਕੇ ਸਪੈਸ਼ਲ।
ਇੱਕ ਤਾਂ ਨਿੱਕਾ ਜਿਹਾ ਪੈਕਟ ਮਿਲ ਗਿਆ। ਆ ਮੇਰੀ ਥੋੜੀ ਵਾਲੀ।
ਹਾਂ, ਉਹ ਰਹਿਣ ਦੇ ਚਮਚ ਉਹ ਆ, ਤੂੰ ਲੈ ਜਾ, ਦਾਦੀ ਨੂੰ ਲੈ ਜਾ।
ਓਏ ਆ ਮੈਂ ਦੋ ਕਿੱਦਾਂ ਫੜ ਕੇ ਲੈ ਜਾਵਾਂ?
ਤੂੰ ਬੰਦ ਕਰ ਦੇ ਨਾ ਵਲੋਗ। ਉਹ ਆਲੂ ਪਿਆਜ਼ ਪਾ ਕੇ ਹੋ ਗਿਆ ਨਾ ਜ਼ਿਆਦਾ।
ਭੇਲਪੂਰੀ ਮੰਮਾ ਖਾ ਕੇ ਦੱਸੋ।
ਪਕੜ ਦਰਿਆ
ਆਹ
ਦਰਿਆ ਮੈਂ ਵੀ ਖਾ ਲਾਂ।
ਸਾਢੇ ਨੌ ਹੋ ਗਏ। ਅੱਜ ਮੈਂ ਹੋ ਗਿਆ ਥੋੜਾ ਜਿਹਾ ਲੇਟ ਤੇ ਆਂਦੇ ਹੀ ਪੁੱਛਿਆ ਤੇ ਬਲੌਗ ਹੀ ਨਹੀਂ ਤਿਆਰ ਕੀਤਾ ਇਹਨਾਂ ਨੇ। ਕਹਿੰਦੇ ਕੋਈ ਆ ਗਿਆ, ਕਿਸੇ ਦੇ ਪੈਸੇ ਦੇਣੇ ਸੀ ਅਸੀਂ ਸੱਤਰ ਰੁਪਈਏ, ਤੇ ਅਸੀਂ ਉਹਨਾਂ ਨੂੰ ਕਿਹਾ ਘਰੇ ਆ ਕੇ ਲੈ ਜਿਓ।
ਮੈਂ ਦੱਸਦੀ ਹਾਂ ਤੁਹਾਨੂੰ,
ਉਹਨਾਂ ਨੇ ਪੁਲਿਸ ਵਾਲਿਆਂ ਨੂੰ ਫੋਨ ਕਰਤਾ ਵੀ ਸਾਡੇ ਪੈਸੇ ਨਹੀਂ ਦਿੰਦੇ। ਸੱਤਰ ਰੁਪਏ ਪਿੱਛੇ ਪੁਲਿਸ ਵਾਲਿਆਂ ਨੂੰ ਵੀ ਇਹਨੂੰ ਫੋਨ ਕਰ ਦਿੱਤਾ ਜੀ, ਦੱਸੋ।
ਮੈਂ ਦੱਸਦੀ ਹਾਂ ਕੀ ਹੋਇਆ। ਮੈਂ ਨਾ ਕਿਸੇ ਜਨਾਨੀ ਤੋਂ ਨਾ ਸਲਵਾਰਾਂ ਸਲਾਈਆਂ ਨਵੀਂ ਨਵੀਂ ਨਵੀਂ, ਕੋਈ ਕਿਸੇ ਨੇ ਮਤਲਬ ਕਿ ਸਾਡੀ ਕੰਮ ਵਾਲੀ ਨੇ ਉਹਨੂੰ ਕਿਹਾ ਕਿ ਸਲਵਾਰਾਂ ਸਲਾਉਣੀਆਂ ਆ ਹਨਾ, ਤੇ ਉਹ ਆਪੇ ਹੀ ਆ ਗਈ ਸਾਡੇ ਘਰ, ਉਹ ਤੋਂ ਫੋਨ ਨੰਬਰ ਲਾ ਕੇ, ਠੀਕ ਆ, ਆ ਗਈ ਘਰ, ਮੇਰੇ ਕੋਲ ਸਲਵਾਰਾਂ ਵੀ ਲੈ ਗਈ। ਬਾਅਦ ਚੋਂ ਕਹਿੰਦੀ ਤੁਸੀਂ ਹੋਰ ਕਟਿੰਗ ਕਰ ਦਿਓ, ਮੈਨੂੰ ਪਸੰਦ ਵੀ ਆ ਗਈਆਂ, ਸੱਤਰ ਰੁਪਈਏ ਦੇਣੇ ਸੀ ਉਹਦੇ। ਬਾਅਦ ਚੋਂ ਕਹਿੰਦੀ ਕਿ ਮੈਂ ਤਾਂ ਮੈਂ ਨਾ ਕਿਤੇ ਜਾਣਾ ਆ ਤੇ ਮੈਂ ਉੱਥੋਂ ਆ ਕੇ ਤੁਹਾਡੀਆਂ ਸਲਵਾਰਾਂ ਸੀ ਦੂੰ, ਤੁਸੀਂ ਹੋਰ ਕਿਤੇ ਕਿਸੇ ਕੋਲ ਸਿਲਾਈ ਹੋਣਾ। ਮੈਂ ਕਿਹਾ ਚਲੋ ਠੀਕ ਆ, ਮੈਂ ਕਟਿੰਗ ਕਰਕੇ ਰੱਖ ਛੱਡੀ। ਮੈਂ ਉਹਨੂੰ ਮੈਨੂੰ ਕਹਿੰਦੀ ਮੈਂ ਗਿਆਰਾਂ ਵਜੇ ਆ ਜਾਣਾ, ਮੈਂ ਬਾਰਾਂ ਵਜੇ ਫੋਨ ਕੀਤਾ, ਮੇਰਾ ਫੋਨ ਕੱਟ ਦੇਵੇ ਹੈ ਨਾ, ਕਟਿੰਗ ਮਤਲਬ ਕਿ ਮੇਰਾ ਫੋਨ ਨਾ ਚੱਕੇ।
ਫੋਨ ਨਹੀਂ ਚੱਕਿਆ ਸਾਡਾ, ਅਸੀਂ ਮੁੜ ਕੇ ਗੱਲ ਹੀ ਨਹੀਂ ਕੀਤੀ ਕੋਈ।
ਫੋਨ ਹਾਂ ਆਈ। ਅੱਛਾ, ਅਸੀਂ ਮੁੜ ਕੇ ਫੋਨ ਨਹੀਂ ਕੀਤਾ, ਕੋਈ ਗੱਲ ਨਹੀਂ ਕੀਤੀ ਹੈਗੀ। ਉਸ ਉਸ ਤੋਂ ਬਾਅਦ ਸੁਨੇਹਾ ਕੰਮ ਵਾਲੀ ਕਵਾਇਆ, ਮੇਰੇ ਪੈਸੇ ਦੇ ਦਿਓ।
ਸੁਨੇਹਾ ਆਇਆ,
ਮੈਂ ਕਿਹਾ ਵੀ ਮੈਂ ਕਿਹਾ ਆਪ ਆ ਕੇ ਲੈ ਜਾ ਪੈਸੇ।
ਅਸੀਂ ਕਿਹਾ ਆਪ ਆ ਕੇ ਲੈ ਜਾ।
ਅੱਛਾ, ਆਪ ਨਹੀਂ ਪੈਸੇ ਲੈਣ ਆਈ ਹੈਗੀ, ਉਹਨੇ ਨਾ ਪੁਲਿਸ ਵਾਲੇ ਨੂੰ ਪੁਲਿਸ ਵਾਲੀ ਨੂੰ ਕਿਸੇ ਨੂੰ ਕਹਿ ਦਿੱਤਾ, ਕਹਿੰਦੀ ਮੇਰੇ ਸੱਤਰ ਰੁਪਈਏ ਨਹੀਂ ਦਿੰਦੇ, ਸੱਤਰ ਰੁਪਈਏ।
ਸੱਤਰ ਰੁਪਏ ਪਿੱਛੇ ਪੁਲਿਸ ਵਾਲੇ ਨੂੰ ਫੋਨ ਕਰਦਾ, ਮੈਂ ਕਿਹਾ ਪਰਚਾ ਹੀ ਕਰਾ ਦਿੰਦੀ।
ਅਸੀਂ ਹਜ਼ਾਰਾਂ ਦਾ ਲੋਕਾਂ ਦਾ ਕੰਮ ਕਰੀਦਾ, ਇੱਕ ਸਿਰਫ ਸੱਤਰ ਰੁਪਈਏ
ਹਾਂ, ਭਾਂ ਦੇ ਵਿੱਚ ਇਹਨਾਂ ਨੇ ਬਲੌਗ ਹੀ ਨਹੀਂ ਬਣਾਇਆ ਤੇ ਮੈਂ ਕਿਹਾ ਚਲੋ ਹੁਣ ਮੈਂ ਬਣਾਉਣਾ ਆ ਬਲੌਗ।
ਐਨੇ ਲੋਕ
ਹਾਂਜੀ ਮਾਤਾ ਜੀ, ਕਿੱਦਾਂ? ਅੱਜ ਪਰਚਾ ਹੋਇਆ ਨਾ ਜੀ ਤੁਹਾਡੀ ਨੂੰਹ ਦੇ?
ਕੋਈ ਗੱਲ ਨਹੀਂ, ਅਸੀਂ ਬੈਠੇ ਆ।
ਆਹੋ, ਅਸੀਂ ਤਾਂ ਬੈਠੇ ਹੀ ਆ ਫਿਰ, ਪਰ ਪਰਚਾ ਵੀ ਬੜਾ ਤਕੜਾ ਹੋਣਾ ਸੀ ਸੱਤਰ ਰੁਪਈਏ ਦਾ। ਚਲੋ ਪਕਾਓ ਰੋਟੀ ਰਾਟੀ ਫੇਰ ਖਾਂਦੇ ਆ, ਕਰਦੇ ਨਾਲੇ ਬਲੌਗ the and.
ਐਨੇ ਐਨੇ ਕਿ ਦਾ ਸੱਤਰ ਰੁਪਈਏ ਤਾਂ ਮੇਰੇ ਨਿਆਣੇ ਖੜੇ ਖੜੇ ਖਾ ਜਾਂਦੇ ਆ।
ਆ
ਲੰਚ ਕਰ ਲਿਆ, ਸੌਰੀ ਡਿਨਰ ਕਰ ਲਿਆ।
ਲੰਚ ਡਿਨਰ ਕਿੱਥੇ ਕਰ ਲਿਆ ਜੀ? ਡਿਨਰ ਤਾਂ ਅਜੇ ਕਰਨਾ ਆ ਹਜੇ। ਮੰਮੀ ਕੋਠੋਂ ਕੱਪੜੇ ਹੁਣ ਲਾ, ਸਾਰਾ ਕੰਮ ਤਾਂ ਅੱਜ ਲੇਟ ਹੋ ਗਿਆ। ਜਿਹੜਾ ਸੱਤਰ ਰੁਪਏ ਦਾ ਪਰਚਾ ਹੋਣਾ ਸੀਗਾ, ਉਸ ਪਰਚੇ ਨੇ ਸਾਰਾ ਕੰਮ ਲੇਟ ਕਰਤਾ ਆ। ਆ ਹੁਣ ਕੱਪੜੇ ਕੋਠੋਂ ਲਾਹ ਕੇ ਲਿਆਂਦੇ ਆ, ਹੁਣ ਤੈਅ ਤੂਆ ਮਾਰ ਕੇ ਤੇ ਰੋਟੀ ਪਾਣੀ ਫੇਰ ਖਾਂਦੇ ਆ।
ਰੋਟੀ ਬਣੀ ਆ, ਬਸ ਲੱਗੇ ਆ ਰੋਟੀ ਖਾਣ।
ਫੇਰ
ਓਕੇ,
ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਇਹੋ ਜਿਹਾ ਹਾਦਸਾ ਹੋਇਆ ਆ ਮੇਰੇ ਨਾਲ। ਦਸ ਸਾਲ ਤੋਂ ਜ਼ਿਆਦਾ ਹੋ ਗਿਆ ਮੈਨੂੰ ਕੰਮ ਕਰਦੀ ਨੂੰ, ਪਹਿਲੀ ਵਾਰ ਹੀ ਏਦਾਂ ਦੀ ਏਦਾਂ ਦੀ ਕੋਈ ਜਨਾਨੀ ਦੇਖੀ।
ਉਹ ਵੀ ਆ ਗਿਆ ਹਰਮਨ। ਤੇ ਹੁਣ ਕਾਫੀ ਤੇ ਇਹਨਾਂ ਨੇ ਖਾਣੀ ਰੋਟੀ ਸਾਰਿਆਂ ਨੇ, ਤੇ ਮੈਂ ਆਪਣੀ ਕਾਫੀ ਪੀਉਂਗੀ। ਪਾਪਾ ਨੇ ਬਣਾ ਕੇ ਦਿਆ, ਬਹੁਤ ਸਵਾਦ ਬਣੀ ਆ।
ਸਵਾਦ ਬਣੀ ਆ, ਚਲੋ ਵਧੀਆ।
ਹੂੰ ਪੀਣੀ?
ਰਾਤ ਨੂੰ ਮੈਂ ਮਨਾ ਕਰ ਦਿੰਦਾ, ਰਾਤ ਨੂੰ ਨਾ ਪੀਆ ਕਰੋ।
ਇੱਕ ਇੱਕ ਸਿਪ ਲੈ ਕੇ ਦੇਖੋ, ਇੱਕਦਮ ਠੰਡੀ ਠੰਡੀ ਬਣੀ ਆ, ਠੰਡੀ ਠੰਡੀ ਕੋਲਡ ਕਾਫੀ ਠੰਡੀ ਠੰਡੀ ਬਣੀ ਆ।
ਠੰਡੀ ਹੋਈ ਕੋਲਡ ਕਾਫੀ ਠੰਡੀ ਹੋਣੀ ਆ, ਕੋਲਡ ਕਾਫੀ ਵੀ ਗਰਮ ਹੋ ਸਕਦੀ ਹੈ।
ਮੈਂ ਮੰਮੀ ਮੈਂ ਕੋਲਡ ਕਾਫੀ ਠੰਡੀ ਬਣੀ।
ਕਹਿੰਦੀ ਕੋਲਡ ਕਾਫੀ ਠੰਡੀ ਬਣੀ ਆ।
ਹਾਂ, ਠੰਡੀ ਹੁੰਦੀ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.